ਸਰਦੀਆਂ ਦੇ ਮੌਸਮ ਵਿੱਚ ਲੋਕਾਂ ਨੂੰ ਹਾਰਟ ਅਟੈਕ ਜ਼ਿਆਦਾ ਕਿਉਂ ਹੁੰਦਾ ਹੈ? ਕਿਉਂ ਇਸ ਮੌਸਮ ਵਿੱਚ ਲੋਕਾਂ ਨੂੰ ਸਭ ਤੋਂ ਵੱਧ ਮਰਗ ਦੇ ਭੋਗਾਂ ਦੇ ਸੱਦੇ ਆਉਂਦੇ ਹਨ? ਸਰਦੀਆਂ ਵਿੱਚ ਹਾਰਟ ਅਟੈਕ ਵੱਧ ਹੋਣ ਦੇ ਕੀ ਕਾਰਨ ਹਨ? ਇਹ ਕਰੋਪੀ ਹਰ ਦਿਨ ਕਿਉਂ ਵੱਧ ਰਹੀ ਹੈ? ਹਰ ਸਾਲ ਕਿਉਂ ਵੱਧ ਰਹੀ ਹੈ? ਅਸੀਂ ਬਿਨਾਂ ਦਵਾਈਆਂ ਤੋਂ ਇਸ ਤੋਂ ਬਚਾਅ ਕਿਵੇਂ ਕਰ ਸਕਦੇ ਹਾਂ? ਕਿਵੇਂ ਅਸੀਂ ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖ ਸਕਦੇ ਹਾਂ? ਕਿਵੇਂ ਅਸੀਂ ਬਿਮਾਰੀਆਂ ਤੋਂ ਬਚਾਅ ਕਰਕੇ ਲੰਮੀ ਜ਼ਿੰਦਗੀ ਜੀ ਸਕਦੇ ਹਾਂ? ਇਹ ਸਾਰੀ ਗੱਲਬਾਤ ਆਪਾਂ ਅੱਜ ਇਸ ਵੀਡੀਓ ਵਿੱਚ ਕਰਾਂਗੇ। Soch Vichar Tv ਨੂੰ ਜੇਕਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਇਸ ਤੇ ਆਪਾਂ ਕੰਮ ਦੀਆਂ ਗੱਲਾਂ ਦੀ ਸਾਂਝ ਤੁਹਾਡੇ ਨਾਲ ਪਾਉਂਦੇ ਹਾਂ। ਜੇਕਰ ਇਹ ਗੱਲਬਾਤ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਅਕਸਰ ਅਸੀਂ ਲੋਕਾਂ ਤੋਂ ਸੁਣਦੇ ਹਾਂ ਕਿ ਫਲਾਣੇ ਬੰਦੇ ਨੂੰ ਅਚਾਨਕ ਹਾਰਟ ਅਟੈਕ ਆਇਆ ਤੇ ਉਸ ਦੀ ਮੌਤ ਹੋ ਗਈ। ਉਹ ਚੰਗਾ ਭਲਾ ਸੀ, ਉਹਦਾ ਤਾਂ ਕਦੇ ਸਿਰ ਦਰਦ ਵੀ ਨਹੀਂ ਹੋਇਆ ਸੀ। ਪਰ ਇੱਥੇ ਸਾਨੂੰ ਸਮਝਣਾ ਚਾਹੀਦਾ ਹੈ, ਸਾਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਅਜਿਹਾ ਅਚਾਨਕ ਕਦੇ ਕੁਝ ਵੀ ਨਹੀਂ ਹੁੰਦਾ। ਕੁਝ ਸਿੰਪਟਮ, ਕੁਝ ਲੱਛਣ ਪਹਿਲਾਂ ਸਰੀਰ ਵਿੱਚ ਆਉਣ ਲੱਗਦੇ ਹਨ, ਪਰ ਬੰਦਾ ਜੇਕਰ ਇਹਨਾਂ ਨੂੰ ਅਣਗੌਲਿਆਂ ਕਰੀ ਰੱਖੇ, ਇਹਨਾਂ ਵੱਲ ਧਿਆਨ ਨਾ ਦੇਵੇ, ਤਾਂ ਇਹ ਹਾਰਟ ਅਟੈਕ ਦਾ ਕਾਰਨ ਬਣ ਸਕਦੇ ਹਨ। ਇਹਨਾਂ ਲੱਛਣਾਂ ਵਿੱਚ ਜਿਵੇਂ ਬਲੱਡ ਪ੍ਰੈਸ਼ਰ ਦਾ ਵਧਿਆ ਰਹਿਣਾ, ਸਾਹ ਚੜ੍ਹਨਾ, ਛਾਤੀ ਵਿੱਚ ਦਰਦ, ਅਚਾਨਕ ਹਾਰਟ ਬੀਟ ਦਾ ਵੱਧ ਜਾਣਾ, ਇਸ ਤਰ੍ਹਾਂ ਦੇ ਲੱਛਣ ਹੁੰਦੇ ਹਨ। ਪਰ ਅਕਸਰ ਲੋਕ ਇਹਨਾਂ ਵੱਲ ਧਿਆਨ ਨਹੀਂ ਦਿੰਦੇ, ਇਹਨਾਂ ਨੂੰ ਅਣਗੌਲਿਆਂ ਕਰੀ ਰੱਖਦੇ ਆ ਤੇ ਦਿਲ ਦੀ ਬਿਮਾਰੀ ਵਿੱਚ ਤਬਦੀਲ ਹੋ ਜਾਂਦੇ ਆ। ਇਸ ਸਾਰੀ ਗੱਲਬਾਤ ਨੂੰ ਸੌਖੀ ਭਾਸ਼ਾ ਵਿੱਚ ਅਸੀਂ ਇੰਜ ਸਮਝ ਸਕਦੇ ਹਾਂ ਕਿ ਜਿਵੇਂ ਬਲੱਡ ਦੀ ਸਪਲਾਈ ਦੀ ਪੂਰੇ ਸਾਡੇ ਸਰੀਰ ਨੂੰ ਜਿੰਦਾ ਰਹਿਣ ਲਈ ਬੜੀ ਜ਼ਰੂਰਤ ਹੁੰਦੀ ਹੈ, ਜ਼ਰੂਰੀ ਹੁੰਦੀ ਹੈ, ਤੇ ਇਹ ਕੰਮ ਸਾਡਾ ਹਾਰਟ ਕਰਦਾ, ਸਾਡਾ ਦਿਲ ਕਰਦਾ ਹੈ। ਦਿਲ ਦੇ ਜੁੰਮੇ ਆ ਕਿ ਉਹ ਸਾਰੇ ਸਰੀਰ ਦੇ ਵਿੱਚ ਬਲੱਡ ਦੀ ਸਪਲਾਈ ਕਰੇ। ਬਿਲਕੁਲ ਇਸੇ ਹੀ ਤਰ੍ਹਾਂ ਸਰੀਰ ਜਿਹੜਾ ਹਾਰਟ ਦੀਆਂ ਮਾਸਪੇਸ਼ੀਆਂ ਹੈ, ਉਹਨਾਂ ਨੂੰ ਵੀ ਬਲੱਡ ਦੀ ਸਪਲਾਈ ਦੀ ਲੋੜ ਹੁੰਦੀ ਹੈ। ਪਰ ਜਿਹੜੀਆਂ ਦਿਲ ਦੀਆਂ ਨਾੜਾਂ ਨੇ, ਉਹਨਾਂ ਦੇ ਵਿੱਚ ਖੂਨ ਸੰਘਣਾ ਹੋਣ ਕਰਕੇ ਜਾਂ ਹੋਰ ਕੁਝ ਕਾਰਨਾਂ ਕਰਕੇ ਜੇਕਰ ਖੂਨ ਦਾ ਕਲੌਟ ਬਣ ਜਾਂਦਾ ਹੈ ਤੇ ਦਿਲ ਨੂੰ ਖੂਨ ਦੇਣ ਵਾਲੀਆਂ ਜਿਹੜੀਆਂ ਨਾੜੀਆਂ ਹੈ, ਉਹਨਾਂ ਵਿੱਚ ਖੂਨ ਦੀ ਸਪਲਾਈ ਘੱਟ ਹੋਣ ਲੱਗਦੀ ਹੈ, ਤਾਂ ਇਹ ਥੋੜ੍ਹੀਆਂ ਥੋੜ੍ਹੀਆਂ ਬੰਦ ਹੋ ਜਾਣ ਕਰ ਜਾਣ ਤਾਂ ਸਰੀਰ ਵਿੱਚ ਇਸ ਤਰ੍ਹਾਂ ਦੇ ਲੱਛਣ ਆਉਂਦੇ ਹਨ, ਪਰ ਕੰਮ ਚੱਲੀ ਜਾਂਦਾ ਹੈ।
ਜਿਸ ਥਾਂ ਤੋਂ ਕੋਈ ਨਾੜੀ ਖੂਨ ਦੇ ਥੱਕੇ ਬਣਨ ਕਰਕੇ ਬੰਦ ਹੋ ਰਹੀ ਹੁੰਦੀ ਹੈ, ਉਥੇ ਅਚਾਨਕ ਜੇਕਰ ਕੋਈ ਹੋਰ ਥੱਕਾ ਆ ਕੇ ਉਸ ਨੂੰ ਬੰਦ ਕਰ ਦੇ, ਪੂਰਾ ਬੰਦ ਕਰ ਦੇਵੇ, ਤਾਂ ਇਸ ਨੂੰ ਹਾਰਟ ਅਟੈਕ ਕਿਹਾ ਜਾਂਦਾ ਹੈ, ਜਿਸ ਵਿੱਚ ਬੰਦੇ ਦੀ ਜਾਨ ਵੀ ਜਾ ਸਕਦੀ ਹੈ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਸਰਦੀਆਂ ਵਿੱਚ ਹਾਰਟ ਅਟੈਕ ਜ਼ਿਆਦਾ ਕਿਉਂ ਹੁੰਦੇ ਹਨ? ਇਸ ਦਾ ਪਹਿਲਾ ਕਾਰਨ ਇਹ ਹੈ ਕਿ ਸਰਦੀਆਂ ਵਿੱਚ ਹਵਾ ਵਿੱਚ ਜਿਹੜਾ ਪ੍ਰਦੂਸ਼ਣ ਹੈ, ਉਹ ਵੱਧ ਜਾਂਦਾ ਹੈ। ਘੱਟੇ ਮਿੱਟੀ ਤੇ ਧੂੰਏਂ ਵਾਲੀ ਹਵਾ ਦੀ ਜਿਹੜੀ ਪਰਤ ਹੈ, ਉਹ ਧਰਤੀ ਦੇ ਤਲ ਤੋਂ ਗਰਮੀ ਦੇ ਨਾਲ ਉੱਪਰ ਨਹੀਂ ਉੱਠਦੀ। ਪੰਜਾਬ ਵਿੱਚ ਤਾਂ ਇਸ ਦਾ ਵੱਡਾ ਕਾਰਨ ਨਵੰਬਰ ਮਹੀਨੇ ਵਿੱਚ ਝੋਨੇ ਦੀ ਪਰਾਲੀ ਨੂੰ ਲਾਈ ਜਾਣ ਵਾਲੀ ਅੱਗ ਵੀ ਬਣਦਾ ਹੈ। ਜਦੋਂ ਅਸੀਂ ਇੱਕ ਤਰ੍ਹਾਂ ਨਾਲ ਪੂਰੇ ਪੰਜਾਬ ਨੂੰ ਇੱਕ ਗੈਸ ਚੈਂਬਰ ਦੇ ਵਿੱਚ ਤਬਦੀਲ ਕਰ ਦਿੰਦੇ ਹਾਂ, ਤੇ ਇਸ ਨਾਲ ਪੀ ਐਮ ਟੂ ਪੁਆਇੰਟ ਫਾਈਵ ਤੇ ਪੀ ਐਮ ਦਸ ਕਣ ਜਿਹੜੇ ਆ, ਜਿਹੜੇ ਖਤਰਨਾਕ ਕਣ ਨੇ ਧੂੰਏਂ ਦੇ, ਉਹਨਾਂ ਦੀ ਮਾਤਰਾ ਹਵਾ ਵਿੱਚ ਇੱਕਦਮ ਵੱਧ ਜਾਂਦੀ ਹੈ ਤੇ ਖਤਰਨਾਕ ਕਣ ਸਾਹ ਰਾਹੀਂ ਸਾਡੇ ਅੰਦਰ ਜਾਂਦੇ ਆ ਤੇ ਇਹਨਾਂ ਨਾਲ ਖੂਨ ਦੇ ਜਿਹੜੇ ਥੱਕੇ ਨੇ ਉਹ ਬਣਨ ਲੱਗਦੇ ਆ, ਖੂਨ ਜਿਹੜਾ ਉਹਦੇ ਕਲੌਟ ਬਣਨ ਲੱਗਦੇ ਆ, ਜੋ ਮਗਰੋਂ ਹਾਰਟ ਅਟੈਕ ਦਾ ਕਾਰਨ ਬਣਦੇ ਹਨ। ਦੂਜਾ ਵੱਡਾ ਕਾਰਨ ਇਹ ਹੈ ਕਿ ਸਰਦੀਆਂ ਵਿੱਚ ਛੁੱਟੀਆਂ ਹੁੰਦੀਆਂ ਹਨ। ਵਿਆਹ ਸ਼ਾਦੀਆਂ ਸਮਾਗਮਾਂ ਵਿੱਚ ਜ਼ਿਆਦਾ ਲੋਕ ਸ਼ਿਰਕਤ ਕਰਦੇ ਹਨ ਤੇ ਅਸੀਂ ਰਿਫਾਈਨਡ ਵਿੱਚ ਬਣੀਆਂ ਚੀਜ਼ਾਂ ਵਧੇਰੇ ਮਾਤਰਾ ਵਿੱਚ ਖਾਣ ਲੱਗਦੇ ਹਾਂ। ਇਸ ਤੋਂ ਇਲਾਵਾ ਇਹਨਾਂ ਦਿਨਾਂ ਦੌਰਾਨ ਖੋਏ ਦੀਆਂ ਪਿੰਨੀਆਂ, ਪੰਜੀਰੀ, ਸਾਗ, ਤਲੇ ਪਰੌਂਠੇ, ਖੋਆ, ਪਕੌੜੇ, ਚਿਕਨ ਤੇ ਹੋਰ ਕਈ ਤਰ੍ਹਾਂ ਦੇ ਖਾਣੇ ਵੱਧ ਮਾਤਰਾ ਵਿੱਚ ਜਿਹੜੇ ਉਹ ਖਾਧੇ ਜਾਂਦੇ ਆ। ਦੂਜਾ, ਸਾਡੇ ਸਰੀਰ ਦੀ ਜਿਹੜੀ ਸਰੀਰਕ ਸਰਗਰਮੀ ਹੈ, ਜਿਹੜਾ ਅਸੀਂ ਸਰੀਰ ਸਰੀਰਕ ਮਿਹਨਤ ਕਰਨੀ ਹੁੰਦੀ ਹੈ, ਉਹ ਸਰਦੀਆਂ ਵਿੱਚ ਘੱਟ ਹੋ ਜਾਂਦੀ ਹੈ। ਸਾਡਾ ਖਾਣਾ ਵੱਧ ਕੈਲਰੀਜ਼ ਵਾਲਾ ਹੋ ਜਾਂਦਾ ਹੈ, ਪਰ ਸਰੀਰ ਦੀ ਸਰਗਰਮੀ ਘੱਟ ਹੋਣ ਕਰਕੇ ਸਰੀਰ ਕੈਲਰੀਜ਼ ਨੂੰ ਖਰਚ ਨਹੀਂ ਕਰ ਪਾਉਂਦਾ। ਇਹ ਸਭ ਕੁਝ ਵੀ ਦਿਲ ਦੀ ਸਿਹਤ ਲਈ ਵੱਡਾ ਮਸਲਾ ਬਣਦਾ ਹੈ। ਤੀਜਾ ਵੱਡਾ ਕਾਰਨ ਇਹ ਹੈ ਕਿ ਸਰਦੀਆਂ ਵਿੱਚ ਸਾਡੇ ਸਰੀਰ ਦੀਆਂ ਨਾੜਾਂ ਸਰਦੀ ਕਰਕੇ ਆਪਣੇ ਬਚਾਅ ਲਈ ਕੁਝ ਹੱਦ ਤੱਕ ਸੁੰਗੜ ਜਾਂਦੀਆਂ ਹਨ, ਜਿਸ ਕਰਕੇ ਇਸ ਮੌਸਮ ਵਿੱਚ ਦਿਲ ਦੀਆਂ ਜਿਹੜੀਆਂ ਦਿਲ ਨੂੰ ਸਪਲਾਈ ਦੇਣ ਵਾਲੀਆਂ ਨਾੜਾਂ ਨੇ, ਉਹਨਾਂ ਤੇ ਵੀ ਇਹਦਾ ਅਸਰ ਹੁੰਦਾ ਹੈ ਤੇ ਦਿਲ ਦੀਆਂ ਬਿਮਾਰੀਆਂ ਦੇ ਖਤਰੇ ਵੱਧ ਜਾਂਦੇ ਹਨ। ਚੌਥਾ ਵੱਡਾ ਕਾਰਨ ਇਹ ਹੈ ਕਿ ਸਰਦੀਆਂ ਦੇ ਦਿਨਾਂ ਵਿੱਚ ਠੰਡ ਲੱਗਣ ਦੇ ਚਾਂਸ ਵੀ ਵੱਧ ਜਾਂਦੇ ਆ। ਇਸ ਨਾਲ ਕਈ ਵਾਰ ਅਸਥਮਾ ਦਾ ਅਟੈਕ ਹੋ ਜਾਂਦਾ ਹੈ। ਇਹਨਾਂ ਸਾਰੇ ਕਾਰਨਾਂ ਕਰਕੇ ਸਰਦੀਆਂ ਵਿੱਚ ਲੋਕਾਂ ਨੂੰ ਜ਼ਿਆਦਾ ਹਾਰਟ ਅਟੈਕ ਆਉਂਦੇ ਆ। ਪੰਜਵਾਂ ਇੱਕ ਹੋਰ ਕਾਰਨ ਵੀ ਹੈ। ਇਹ ਕਾਰਨ ਇਹ ਹੁੰਦਾ ਹੈ ਕਿ ਵੱਡੀ ਉਮਰ ਦੇ ਲੋਕ ਸਰਦੀ ਵਿੱਚ ਬਾਹਰ ਘੱਟ ਨਿਕਲਦੇ ਆ, ਜਿਸ ਕਰਕੇ ਉਹਨਾਂ ਨੂੰ ਸਟ੍ਰੈਸ, ਐਂਜਾਇਟੀ ਜ਼ਿਆਦਾ ਹੋਣ ਲੱਗਦੀ ਹੈ। ਮਨ ਦੀ ਉਦਾਸੀ ਜਿਹੜੀ ਹੈ, ਇਹ ਹਾਰਟ ਅਟੈਕ ਦਾ ਇੱਕ ਬਹੁਤ ਵੱਡਾ ਕਾਰਨ ਬਣ ਸਕਦੀ ਹੈ।
ਇਸ ਤੋਂ ਬਚਾਅ ਲਈ ਇਹ ਬੜਾ ਜ਼ਰੂਰੀ ਹੈ ਕਿ ਅਸੀਂ ਇਹਨਾਂ ਦਿਨਾਂ ਵਿੱਚ ਕੋਈ ਨਾ ਕੋਈ ਆਪਣੇ ਆਪ ਲਈ ਰੁਝੇਵਾਂ ਪੈਦਾ ਕਰੀਏ। ਜਿਵੇਂ ਹੋਰ ਨਹੀਂ ਕੋਈ ਰੁਝੇਵਾਂ ਤੇ ਕਿਤਾਬ ਹੀ ਪੜ੍ਹ ਲਈਏ, ਕੋਈ ਚੰਗੀਆਂ ਵੀਡੀਓਜ਼ ਦੇਖੀਏ, ਆਪਣੇ ਆਪ ਨੂੰ ਖੁਸ਼ ਰੱਖਣ ਲਈ, ਸਰਦੀ ਤੋਂ ਬਚਾ ਕੇ ਰੱਖਣ ਲਈ ਘਰ ਵਿੱਚ ਛੋਟੇ-ਛੋਟੇ ਕੰਮ ਕਰਦੇ ਰਹੀਏ। ਇਹ ਸਭ ਕੁਝ ਤੋਂ ਤਾਂ ਬਚਿਆ ਜਾ ਸਕਦਾ ਹੈ ਇੱਕ ਤਰ੍ਹਾਂ ਨਾਲ ਜੇਕਰ ਅਸੀਂ ਸਰਦੀਆਂ ਦੇ ਵਿੱਚ ਠੰਡੀਆਂ ਚੀਜ਼ਾਂ ਖਾਣੀਆਂ ਬੰਦ ਕਰ ਦਈਏ। ਪਾਣੀ ਜਦੋਂ ਵੀ ਪੀਏ, ਗਰਮ ਪਾਣੀ ਪੀਣਾ ਚਾਹੀਦਾ ਸਾਨੂੰ। ਠੰਡੀਆਂ ਚੀਜ਼ਾਂ ਜਿਵੇਂ ਠੰਡੇ ਹੁੰਦੇ ਆ ਜਾਂ ਆਈਸਕ੍ਰੀਮ ਵਗੈਰਾ, ਇਹ ਸਭ ਕੁਝ ਖਾਣ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ ਹੈ। ਜੇਕਰ ਧੁੱਪ ਲੱਗੇ ਤਾਂ ਕੁਝ ਸਮਾਂ ਮੌਸਮ ਵਿੱਚੋਂ ਟਾਈਮ ਕੱਢ ਕੇ, ਸਮਾਂ ਕੱਢ ਕੇ ਸਾਨੂੰ ਧੁੱਪੇ ਬੈਠਣਾ ਚਾਹੀਦਾ ਹੈ। ਸਰੀਰ ਨੂੰ ਜੇਕਰ ਧੁੱਪ ਲੱਗੇ ਤਾਂ ਸਰੀਰ ਨੂੰ ਗਰਮੀ ਦਿਵਾਉਣ ਵਾਸਤੇ ਸੈਰ ਕਰਨੀ ਚਾਹੀਦੀ ਹੈ। ਸਵੇਰੇ ਤੜਕੇ ਤੜਕੇ ਜ਼ਿਆਦਾ ਠੰਡ ਵਿੱਚ ਸੈਰ ਕਰਨ ਤੋਂ ਬਚਣਾ ਚਾਹੀਦਾ ਹੈ। ਸਰੀਰ ਨੂੰ ਢੱਕ ਕੇ ਰੱਖਣਾ ਚਾਹੀਦਾ ਹੈ, ਮੋਟੇ ਕੱਪੜੇ ਪਾ ਕੇ ਸਰੀਰ ਨੂੰ ਕਵਰ ਕਰਕੇ ਰੱਖਣਾ ਚਾਹੀਦਾ ਹੈ। ਭਾਰੇ ਖਾਣੇ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ, ਜਿਵੇਂ ਸਾਗ, ਖੋਆ, ਤਲੀਆਂ ਚੀਜ਼ਾਂ, ਪਨੀਰ, ਪਕੌੜੇ, ਰੈੱਡ ਮੀਟ, ਚਿਕਨ, ਇਹ ਸਭ ਤਰ੍ਹਾਂ ਦੇ ਜਿਹੜੇ ਖਾਣੇ ਆ ਇਹ। ਇਹਨਾਂ ਤੋਂ ਇਲਾਵਾ ਜਿਹੜੇ ਬਾਜ਼ਾਰੂ ਖਾਣੇ ਆ, ਜਿਵੇਂ ਨਿਊਡਲ, ਬਰਗਰ, ਸਮੋਸੇ, ਪਕੌੜੇ ਅਤੇ ਤਲੀਆਂ ਹੋਈਆਂ ਥਿੰਦੇ ਵਾਲੀਆਂ ਚੀਜ਼ਾਂ, ਮਠਿਆਈਆਂ, ਇਹ ਸਭ ਕੁਝ ਖਾਣ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ ਹੈ। ਜੇਕਰ ਇਹ ਚੀਜ਼ਾਂ ਕਿਤੇ ਸਾਨੂੰ ਖਾਣੀਆਂ ਵੀ ਪੈ ਜਾਣ ਤਾਂ ਬਹੁਤ ਥੋੜ੍ਹੀ ਮਾਤਰਾ ਵਿੱਚ ਇੱਕ ਦੋ ਚਮਚੇ ਖਾਓ। ਜੇਕਰ ਲੋਕ ਹਾਰਟ ਦੀਆਂ ਜੇਕਰ ਜਿਹੜੇ ਲੋਕ ਹਾਰਟ ਦੀਆਂ ਦਵਾਈਆਂ ਪਹਿਲਾਂ ਲੈ ਰਹੇ ਹੁੰਦੇ ਹਨ, ਉਹਨਾਂ ਨੂੰ ਇਹਨਾਂ ਦਿਨਾਂ ਦੌਰਾਨ ਬਲੱਡ ਪ੍ਰੈਸ਼ਰ ਨੂੰ ਠੀਕ ਰੱਖਣ ਲਈ ਬਲੱਡ ਪ੍ਰੈਸ਼ਰ ਨੂੰ ਵਾਰ-ਵਾਰ ਚੈੱਕ ਕਰਾਉਂਦੇ ਰਹਿਣਾ ਚਾਹੀਦਾ ਹੈ ਅਤੇ ਉਹ ਦਵਾਈਆਂ ਜਿਹੜੀਆਂ ਉਹ ਖਾ ਰਹੇ ਆ, ਉਹਨਾਂ ਨੂੰ ਪੂਰੇ ਧਿਆਨ ਨਾਲ ਦਵਾਈਆਂ ਖਾਣੀਆਂ ਚਾਹੀਦੀਆਂ, ਵਿੱਚੋਂ ਦਵਾਈਆਂ ਬੰਦ ਨਹੀਂ ਕਰਨੀਆਂ ਚਾਹੀਦੀਆਂ। ਆਪਣੇ ਸ਼ੂਗਰ ਦੇ ਲੈਵਲ ਨੂੰ, ਜਿਹੜੇ ਮਰੀਜ਼ਾਂ ਨੂੰ ਸ਼ੂਗਰ ਹੈ, ਉਹਨਾਂ ਨੂੰ ਸ਼ੂਗਰ ਦੇ ਲੈਵਲ ਨੂੰ ਠੀਕ ਰੱਖਣ ਲਈ ਮਿੱਠੇ ਦਾ ਪਰਹੇਜ਼ ਕਰਨਾ ਚਾਹੀਦਾ ਹੈ ਅਤੇ ਦਵਾਈਆਂ ਲੈਂਦੇ ਰਹਿਣਾ ਚਾਹੀਦਾ ਹੈ। ਠੰਡ ਤੋਂ ਜਿੰਨਾ ਵੀ ਹੋ ਸਕੇ ਬਚਾਅ ਕਰਨਾ ਚਾਹੀਦਾ ਹੈ। ਸਰੀਰ ਨੂੰ ਨਿੱਘਾ ਰੱਖਣਾ ਚਾਹੀਦਾ ਹੈ। ਜੇਕਰ ਕਿਤੇ ਠੰਡ ਲੱਗਦੀ ਹੈ ਤਾਂ ਅੱਗ ਸੇਕ ਕੇ ਜਾਂ ਹੀਟਰ ਸੇਕ ਕੇ ਸਰੀਰ ਨੂੰ ਗਰਮ ਰੱਖਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਛੋਟੇ ਛੋਟੇ ਉਪਾਅ ਕਰਕੇ ਅਸੀਂ ਆਪਣੇ ਸਰੀਰ ਨੂੰ ਠੀਕ ਰੱਖ ਸਕਦੇ ਹਾਂ ਅਤੇ ਇਸ ਤਰ੍ਹਾਂ ਦੇ ਉਪਾਅ ਕਰਕੇ ਅਸੀਂ ਲੰਮਾ ਸਮਾਂ ਤੰਦਰੁਸਤ ਰਹਿ ਸਕਦੇ ਹਾਂ ਅਤੇ ਤੰਦਰੁਸਤੀ ਭਰਿਆ ਜੀਵਨ ਜੀ ਸਕਦੇ ਹਾਂ। ਸੋਚ ਵਿਚਾਰ ਟੀਵੀ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਜੇਕਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਮੇਰੀ ਕਾਮਨਾ ਹੈ ਕਿ ਤੁਸੀਂ ਤੇ ਤੁਹਾਡਾ ਪਰਿਵਾਰ ਤੰਦਰੁਸਤ ਰਹੇ ਤੇ ਇਸ ਲਈ ਆਪਣੀ ਸਿਹਤ ਦਾ ਖਿਆਲ ਰੱਖਿਓ। ਧੰਨਵਾਦ, ਸ਼ੁਕਰੀਆ।